ਪਹਿਲੇ ਤਾਂ ਤੁਹਾਡਾ ਬ੍ਰਾਂਡ ਪਹਿਲਾਂ ਹੀ ਬਹੁਤ ਪਪੂਲਰ ਹੈ ਤੇ ਇੱਕ ਹੋਰ ਨਵੀਂ ਤੁਸੀਂ ਸ਼ੁਰੂਆਤ ਕੀਤੀ ਹੈ, ਤਾਂ ਇਹਦੇ ਵਿੱਚ ਕੀ ਬੈਟਰ ਹੈ?
ਅਸੀਂ ਅੱਜ ਲਾਂਚ ਕਰ ਰਹੇ ਹਾਂ ਸਾਡੀ Bravia 5 XR mini LED। Sony ਨੇ ਕੰਸੈਪਟ ਕੱਢਿਆ ਹੈ, "Cinema is coming home." ਇਹਦਾ ਮਤਲਬ ਘਰ ਤੇ ਬੰਦੇ ਸਿਨੇਮਾ ਨਹੀਂ ਜਾ ਰਹੇ, ਪਰ ਸਿਨੇਮਾ ਨੂੰ ਘਰ ਲੈ ਕੇ ਆ ਸਕਦੇ ਹਾਂ। ਇਹੋ ਜਿਹੇ ਜਿਹੜੇ ਪ੍ਰੋਡਕਟ ਨੇ, ਇਹ ਤੁਹਾਡੇ ਘਰ ਨੂੰ ਸਿਨੇਮਾ ਹਾਲ ਬਣਾ ਦਿੰਦੇ ਨੇ। ਤੇ ਸੋਨੀ ਤੋਂ ਵਧੀਆ ਪਿਕਚਰ ਮਾਰਕੀਟ 'ਚ ਕਿਸੇ ਬ੍ਰਾਂਡ ਕੋਲ ਨਹੀਂ ਹੈਗੀ। ਅਸੀਂ ਜਿਹੜੀ ਕੰਬੀਨੇਸ਼ਨ ਦੇ ਸਕਦੇ ਹਾਂ ਪਿਕਚਰ ਤੇ ਸਾਊਂਡ ਦੀ, ਸਾਡੇ ਤੋਂ ਵਧੀਆ ਆਹ ਪ੍ਰੋਡਕਟ ਕੰਬੀਨੇਸ਼ਨ ਕੋਈ ਨਹੀਂ ਬਣਾ ਸਕਦਾ। ਪ੍ਰੋਡਕਟ ਦਾ ਐਕਸਪੀਰੀਅੰਸ ਕਰੋ ਤੇ ਸਿਰਫ ਤੁਸੀਂ ਆਪ ਬੈਠ ਕੇ ਵੇਖਣਾ ਹੈ ਕਿ ਤੁਹਾਨੂੰ ਸਿਨੇਮਾ ਵਾਲੀ ਫੀਲਿੰਗ ਆ ਰਹੀ ਹੈ ਕਿ ਨਹੀਂ ਆ ਰਹੀ।
ਭਾਵੇਂ ਕੰਪਨੀਆਂ ਬਹੁਤ ਆ ਗਈਆਂ ਮਾਰਕੀਟ ਦੇ ਵਿੱਚ, ਪਰ ਸੋਨੀ ਅੱਜ ਵੀ ਉੱਥੇ ਹੀ ਖੜੀ ਹੈ। ਸੋਨੀ ਉੱਪਰ ਤਾਂ ਜਾ ਰਹੀ ਹੈ, ਪਰ ਉਸ ਨੂੰ ਡੇਗਣ ਵਾਸਤੇ ਬਹੁਤ ਕੰਪਨੀਆਂ ਆਈਆਂ, ਪਰ ਅੱਜ ਤੱਕ ਡਾਊਨ ਕਦੇ ਸੋਨੀ ਨਹੀਂ ਹੋਈ। ਤਾਂ ਇੱਕ
ਅਗਰ ਕਸਟਮਰ ਨੇ ਟੀਵੀ ਲੈਣਾ ਤਾਂ ਉਹਦੇ ਕੋਲ ਬਹੁਤ ਸਾਰੀ ਆਪਸ਼ਨ ਹੈਗੀ ਹੈ, ਬਟ ਅਗਰ ਜੇ ਉਹਨੇ ਸਿਨੇਮਾ ਲੈਣਾ ਹੈ ਤਾਂ ਉਹਦੇ ਕੋਲ ਸਿਰਫ ਸੋਨੀ ਆਪਸ਼ਨ ਹੈਗੀ ਹੈ। 15 ਅਗਸਤ ਦਾ ਹੁਣ ਮੌਕਾ ਹੈਗਾ ਤੇ 15 ਰੁਪਏ ਦੇ ਕੇ ਤੁਸੀਂ LED ਲੈ ਸਕਦੇ ਹੋ ਸਾਡੇ ਕੋਲੋਂ।
ਘਰ ਘਰ LED ਤੇ ਨਾਲ ਨਾਲ ਫਰਿੱਜ, ਕੂਲਰ ਸਾਰਾ ਪਹੁੰਚਾਉਣ ਵਾਲੇ ਅਸ਼ੋਕਾ ਜੀ ਦਾ ਸਭ ਤੋਂ ਵੱਡਾ ਯੋਗਦਾਨ ਰਿਹਾ ਹੈ।
ਬਿਲਕੁਲ, ਬੜੀ ਖੁਸ਼ੀ ਹੈ ਕਿ ਉਹ ਹਮੇਸ਼ਾ ਸਾਡੇ ਹੀ ਸ਼ੋਰੂਮ ਤੇ ਆ ਕੇ ਲਾਂਚਿੰਗ ਕਰਦੇ ਆ, ਜਦੋਂ ਵੀ ਕੋਈ ਸੋਨੀ ਦਾ ਨਵਾਂ ਮਾਡਲ ਆਉਂਦਾ ਹੈ।
ਸੋਨੀ ਕੰਪਨੀ ਇੱਕ ਇੱਦਾਂ ਦਾ ਬ੍ਰਾਂਡ ਹੈ ਜੋ ਕਿ ਕਾਫੀ ਲੰਬੇ ਸਮੇਂ ਤੋਂ ਇੱਕ ਤੋਂ ਇੱਕ ਆਈਟਮ ਆਪਣੀ ਲੈ ਕੇ ਆਉਂਦੀ, ਭਾਵੇਂ ਆਪਾਂ ਕਿਸੇ ਵੀ ਤਰੀਕੇ ਨਾਲ ਦੇਖੀਏ, ਭਾਵੇਂ LED ਦੀ ਗੱਲ ਕਰੀਏ, ਕੈਮਰਿਆਂ ਦੀ ਗੱਲ ਕਰੀਏ ਜਾਂ ਫਿਰ ਹੋਰ ਵੀ ਕਈ ਪ੍ਰੋਡਕਟ ਨੇ ਇਹਨਾਂ ਦੇ। ਤਾਂ ਇਸ ਨੂੰ ਲੈ ਕੇ ਨਵੀਂ ਇੱਕ LED launch ਹੋਈ ਹੈ ਅੱਜ ਨਵਾਂ ਘਰੋਂ ਅਸ਼ੋਕਾ ਜੀ ਕੋਲ। ਤਾਂ ਗੱਲਬਾਤ ਕਰਨ ਲਈ ਸਾਡੇ ਨਾਲ ਸੋਨੀ ਦੇ ਜਿਹੜੇ ਮੇਨ ਮੈਨੇਜਰ ਨੇ, ਉਹ ਸਾਡੇ ਨਾਲ ਨੇ। ਸਰ, ਇਹ ਨਵਾਂ ਲਾਂਚਿੰਗ ਹੋਈ ਹੈ। ਸਰ, ਪਹਿਲੇ ਤਾਂ ਤੁਹਾਡਾ ਬ੍ਰਾਂਡ ਪਹਿਲਾਂ ਹੀ ਬਹੁਤ ਪਪੂਲਰ ਹੈ ਤੇ ਇੱਕ ਹੋਰ ਨਵੀਂ ਤੁਸੀਂ ਸ਼ੁਰੂਆਤ ਕੀਤੀ ਹੈ, ਤਾਂ ਇਹਦੇ ਵਿੱਚ ਕੀ ਬੈਟਰ ਹੈ, ਇੱਕ ਦਰਸ਼ਕਾਂ ਵਾਸਤੇ ਕੀ ਨਵਾਂ ਦੇਖਣ ਨੂੰ ਮਿਲੇਗਾ?
ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਲਾਂਚ ਕਰ ਰਹੇ ਹਾਂ ਸਾਡੀ Bravia 5 XR mini LED। Normal LED ਬਾਰੇ ਸਾਰੇ ਜਾਣਦੇ ਨੇ, ਬਟ ਮਿਨੀ LED ਨਵੀਂ ਚੀਜ਼ ਹੈ। ਇਹ ਨਾਰਮਲ LED ਤੋਂ ਜ਼ਿਆਦਾ ਬ੍ਰਾਈਟ ਤੇ ਜ਼ਿਆਦਾ ਵਧੀਆ ਪਿਕਚਰ ਆਉਂਦੀ ਹੈ ਤੇ ਪ੍ਰੀਮੀਅਮ ਸੈਗਮੈਂਟ ਦਾ ਹੈਗਾ ਹੈ ਮਾਡਲ। ਤੇ ਇਹਦੇ ਨਾਲ ਅਸੀਂ ਲਾਂਚ ਕਰਨ ਲੱਗੇ ਹਾਂ ਸਾਡਾ ਸਿਸਟਮ 6 Bravia theatre sound bar system। ਇਹ ਦੋਨੋਂ ਹੀ ਚੀਜ਼ਾਂ ਸਾਡੇ ਵਾਸਤੇ ਇਸ ਸਾਲ ਬਹੁਤ ਖਾਸ ਨੇ। ਖਾਸ ਇਸ ਕਰਕੇ ਨੇ ਕਿਉਂਕਿ ਅੱਜ ਕੱਲ੍ਹ ਤੁਸੀਂ ਵੇਖਿਆ ਹੋਣਾ, ਲੋਕੀ ਥੀਏਟਰ ਨਹੀਂ ਜਾਂਦੇ, ਪਰ ਫਿਰ ਵੀ ਮਨੋਰੰਜਨ ਕਰ ਰਹੇ ਨੇ।
ਹਾਂ, ਬਿਲਕੁਲ। ਹਾਂਜੀ, ਹਾਂਜੀ।
ਥੀਏਟਰ ਇਸ ਕਰਕੇ ਨਹੀਂ ਜਾਂਦੇ ਕਿ ਜਿਹੜੀ ਚੀਜ਼ ਵੇਖਦੇ ਰਹੇ ਫੋਨ ਤੇ, ਉਹ ਥੀਏਟਰ ਤੇ ਲੱਗਦੀ ਨਹੀਂ। ਹੁਣ ਕਿਸੇ ਨੇ ਵੈਬ ਸੀਰੀਜ਼ ਦੇਖਣੀ ਹੈ, ਕਿਸੇ ਨੇ ਕੋਈ ਪੰਜਾਬੀ ਪਿਕਚਰਾਂ ਦੇਖਣੀ ਹੈ, ਸਾਰੀ ਪਿਕਚਰਾਂ ਥੀਏਟਰ ਤੇ ਨਹੀਂ ਲੱਗਦੀ, ਵੈਬ ਸੀਰੀਜ਼ ਕਦੇ ਵੀ ਨਹੀਂ ਲੱਗਦੀ। ਤੇ ਇੱਕ ਪਿਕਚਰ ਵੀ ਇੱਕ ਬੰਦਾ, ਇੱਕ ਫੈਮਿਲੀ ਦੋ ਦੋ ਦਿਨਾਂ 'ਚ ਪੂਰੀ ਕਰਦਾ ਹੈ। ਅੱਧੀ ਅੱਜ ਵੇਖ ਲਈ, ਅੱਧੀ ਕੱਲ੍ਹ ਵੇਖ ਲਈ। ਉਹੀ ਪਿਕਚਰ ਮੈਂ ਅੱਜ ਵੇਖ ਰਿਹਾ, ਮੇਰੇ ਬੱਚੇ ਕੱਲ੍ਹ ਦੇਖ ਰਹੇ ਨੇ। ਕਨਵੀਨੀਅੰਸ ਹੋ ਗਈ, ਘਰ ਬੈਠ ਕੇ ਵੇਖਣ ਦੀ ਆਦਤ ਪੈ ਗਈ, ਪਰ ਥੀਏਟਰ ਵਾਲਾ ਸਵਾਦ ਨਹੀਂ ਗਿਆ। ਆਪਾਂ ਨੂੰ ਸਵਾਦ ਥੀਏਟਰ ਵਾਲਾ ਚਾਹੀਦਾ ਹੈ, ਪਰ ਕਨਵੀਨੀਅੰਸ ਘਰ ਵਾਲੀ ਚਾਹੀਦੀ ਹੈ। ਉਹਨੂੰ ਕਿਵੇਂ ਬੈਲੈਂਸ ਕਰੀਏ? ਫਿਰ ਸੋਨੀ ਨੇ ਕੰਸੈਪਟ ਕੱਢਿਆ ਹੈ, "Cinema is coming home." ਇਹਦਾ ਮਤਲਬ ਘਰ ਤੇ ਬੰਦੇ ਸਿਨੇਮਾ ਨਹੀਂ ਜਾ ਰਹੇ, ਪਰ ਸਿਨੇਮਾ ਨੂੰ ਘਰ ਲੈ ਕੇ ਆ ਸਕਦੇ ਹਾਂ। ਤੇ ਇਹੋ ਜਿਹੇ ਜਿਹੜੇ ਪ੍ਰੋਡਕਟ ਨੇ, ਇਹ ਤੁਹਾਡੇ ਘਰ ਨੂੰ ਸਿਨੇਮਾ ਹਾਲ ਬਣਾ ਦਿੰਦੇ ਨੇ। ਤੇ ਤਾਂ ਕਰਕੇ ਅਸੀਂ ਕਹਿੰਦੇ ਹਾਂ, "Cinema is coming home with Bravia." ਤੇ ਸੋਨੀ ਤੋਂ ਵਧੀਆ ਪਿਕਚਰ ਮਾਰਕੀਟ 'ਚ ਕਿਸੇ ਬ੍ਰਾਂਡ ਕੋਲ ਨਹੀਂ ਹੈਗੀ। ਤੇ ਸਾਊਂਡ ਦਾ, ਸੋਨੀ ਦਾ ਜਨਮ ਹੀ ਸਾਊਂਡ ਦੀ ਕੰਪਨੀ ਹੈ। ਤੇ ਅਸੀਂ ਜਿਹੜੀ ਕੰਬੀਨੇਸ਼ਨ ਦੇ ਸਕਦੇ ਹਾਂ ਪਿਕਚਰ ਤੇ ਸਾਊਂਡ ਦੀ, ਸਾਡੇ ਤੋਂ ਵਧੀਆ ਆਹ ਪ੍ਰੋਡਕਟ ਕੰਬੀਨੇਸ਼ਨ ਕੋਈ ਨਹੀਂ ਬਣਾ ਸਕਦਾ। ਸਿਨੇਮਾ ਦੀ ਗੱਲ ਵੀ ਸਾਡੇ ਤੋਂ ਜ਼ਿਆਦਾ ਵਧੀਆ ਕੋਈ ਨਹੀਂ ਕਰ ਸਕਦਾ। ਤਾਂ ਕਰਕੇ ਮੈਂ ਤੁਹਾਡੇ ਸਰੋਤਿਆਂ ਨੂੰ ਕਹਿਣਾ ਚਾਹਾਂਗਾ, ਇੱਕ ਵਾਰੀ Ashoka Enterprises ਨਇਆ ਗਾਂਵ ਆਓ, ਪ੍ਰੋਡਕਟ ਦਾ ਐਕਸਪੀਰੀਅੰਸ ਕਰੋ ਤੇ ਸਿਰਫ ਤੁਸੀਂ ਆਪ ਬੈਠ ਕੇ ਵੇਖਣਾ ਹੈ ਕਿ ਤੁਹਾਨੂੰ ਸਿਨੇਮਾ ਵਾਲੀ ਫੀਲਿੰਗ ਆ ਰਹੀ ਹੈ ਕਿ ਨਹੀਂ ਆ ਰਹੀ। ਤੇ ਸਾਡੇ ਕੋਲ ਹਰ ਗਰੁੱਪ ਦੇ ਵਾਸਤੇ, ਹਰ ਸੈਗਮੈਂਟ ਵਾਸਤੇ ਪ੍ਰੋਡਕਟ ਹੈਗੇ ਨੇ। ਤੇ I think ਇਸ ਦੀਵਾਲੀ ਤੇ 15 ਅਗਸਤ ਤੋਂ ਲੈ ਕੇ ਦੀਵਾਲੀ ਤੱਕ ਅਸੀਂ ਇਹ ਦੋਨੋਂ ਮਾਡਲਾਂ ਨਾਲ ਬਹੁਤ ਜ਼ਿਆਦਾ ਆਪਟੀਮਿਸਟਿਕ ਹੈਗੇ ਹਾਂ। ਬਹੁਤ ਉਮੀਦ ਹੈ ਸਾਨੂੰ ਬਹੁਤ ਵਧੀਆ ਬਿਜ਼ਨਸ ਹੋਏਗਾ।
ਕੀ ਵਾਰੰਟੀ ਗਾਰੰਟੀ ਕੀ ਰਹੇਗੀ, ਕਿੰਨਾ ਕੁ ਇਹਦਾ ਸਾਰਾ ਕੁਝ, ਇਹ ਵੀ ਥੋੜਾ ਵੇਰਵਾ ਸਾਡੇ ਦਰਸ਼ਕਾਂ ਦਾ।
ਹਾਂਜੀ, ਅਸੀਂ ਟੀਵੀ ਤੇ ਕਸਟਮਰਸ ਨੂੰ ਇਸ ਫੈਸਟੀਵਲ ਤੇ 3 ਸਾਲ ਦੀ ਵਾਰੰਟੀ ਆਫਰ ਕਰ ਰਹੇ ਹਾਂ। ਸੋਨੀ ਵੈਸੇ ਕੁਆਲਿਟੀ ਵਾਸਤੇ ਜਾਣਿਆ ਜਾਂਦਾ ਹੈ, ਪਰ 3 ਸਾਲ ਦੀ ਵਾਰੰਟੀ ਲਗਭਗ 1000 ਦਿਨ ਨਿਸ਼ਚਿੰਤ ਹੈ ਨਾ, ਤਾਂ ਬਹੁਤ ਬਹੁਤ ਵੱਡੀ ਚੀਜ਼ ਹੈ ਕਸਟਮਰ ਵਾਸਤੇ। ਤੇ ਇਹਦੇ ਇਲਾਵਾ ਸਭ ਤੋਂ ਵਧੀਆ ਚੀਜ਼ ਜਿਹੜੀ ਹੈ ਕਿ ਸਰ, ਅਸੀਂ ਪ੍ਰੋਡਕਟ ਵਧੀਆ ਦੇ ਰਹੇ ਹਾਂ। ਕਸਟਮਰ ਨੇ ਆਪਣੀ ਜੇਬ ਚੋਂ ਆਪਦੀ ਕਮਾਈ ਕੱਢ ਕੇ ਦੇਣੀ ਹੈ, ਹੁਣ ਉਹਦੇ ਪ੍ਰੋਡਕਟ ਵਧੀਆ ਨਾ ਮਿਲੇ, ਉਹ ਕਿੰਨਾ ਵੱਡਾ ਧੋਖਾ ਹੋ ਸਕਦਾ ਹੈ। ਤੇ ਅਸੀਂ ਇਸ ਗੱਲ ਦੀ ਜ਼ਿੰਮੇਵਾਰੀ ਲੈਂਦੇ ਹਾਂ ਕਿ ਕਸਟਮਰ ਨੂੰ ਇਸ ਤੋਂ ਵਧੀਆ ਚੀਜ਼ ਬਾਜ਼ਾਰ 'ਚ ਨਹੀਂ ਮਿਲ ਸਕਦੀ। ਸੋ ਜਿੰਨਾ ਵੀ ਉਹ ਖਰਚ ਕਰੇਗਾ, ਹਰ ਸੈਗਮੈਂਟ ਦੇ ਹਿਸਾਬ ਨਾਲ he will get best in picture ਤੇ ਬੈਸਟ ਇਨ ਸਾਊਂਡ।
ਬਿਲਕੁਲ ਜੀ, ਦੇਖੋ ਕਿ ਭਾਵੇਂ ਕੰਪਨੀਆਂ ਬਹੁਤ ਆ ਗਈਆਂ ਮਾਰਕੀਟ ਦੇ ਵਿੱਚ, ਪਰ ਸੋਨੀ ਅੱਜ ਵੀ ਉੱਥੇ ਹੀ ਖੜੀ ਹੈ। ਸੋਨੀ ਉੱਪਰ ਤਾਂ ਜਾ ਰਹੀ ਹੈ, ਪਰ ਉਸ ਨੂੰ ਡੇਗਣ ਵਾਸਤੇ ਬਹੁਤ ਕੰਪਨੀਆਂ ਆਈਆਂ, ਪਰ ਅੱਜ ਤੱਕ ਡਾਊਨ ਕਦੇ ਸੋਨੀ ਨਹੀਂ ਹੋਈ। ਤਾਂ ਇੱਕ ਤੋਂ ਇੱਕ ਪ੍ਰੋਡਕਟ ਜਿਹੜੀ ਲੈ ਕੇ ਆ ਰਹੀ ਹੈ। ਸਰ, ਨਵੇਂ ਲਾਂਚਿੰਗ ਹੋਈ ਅੱਜ ਸੋਨੀ ਦੀ LED ਦੀ, 65 ਇੰਚ ਦੀ ਹੈ ਨਾ, ਤਾਂ ਇਸ ਦੇ ਵਿੱਚ ਬਾਕੀਆਂ ਨਾਲੋਂ ਕੀ ਲੱਗਦਾ ਕਿ ਬੈਟਰ ਕੀ ਹੋਏਗਾ, ਕੀ ਦਰਸ਼ਕਾਂ ਨੂੰ, ਜਿਸ ਤਰ੍ਹਾਂ ਸਰ ਨੇ ਦੱਸਿਆ ਕਿ ਥੀਏਟਰ ਵਰਗੀ ਫੀਲਿੰਗ ਆਣੀ ਲੋਕਾਂ ਨੂੰ?
ਸਾਨੂੰ ਬੜੀ ਖੁਸ਼ੀ ਹੈ ਇਹ ਚੀਜ਼ ਦੱਸਦੇ ਹੋਏ, ਅੱਜ ਸੋਨੀ ਕੰਪਨੀ ਨੇ ਸਾਡੇ ਸ਼ੋਰੂਮ Ashoka Enterprises ਤੇ ਸੋਨੀ ਦਾ ਨਵਾਂ ਜਿਹੜਾ ਮਿਨੀ XR LED ਹੈ, ਉਹ ਲਾਂਚ ਕੀਤਾ ਹੈ ਬਰਾਵੀਆ 5 ਸੀਰੀਜ਼ ਦਾ। ਤਾਂ ਇਹਦੇ ਵਿੱਚ ਬਹੁਤ ਹੀ ਐਨਹਾਂਸ ਫੀਚਰ ਹੈਗੇ ਹੈ ਜਿਹੜੇ ਕਿ ਕਸਟਮਰ ਨੂੰ ਬਹੁਤ ਬੈਟਰ ਐਕਸਪੀਰੀਅੰਸ ਦੇਣਗੇ। ਮਤਲਬ ਕਿ ਅਗਰ ਕਸਟਮਰ ਨੇ ਟੀਵੀ ਲੈਣਾ ਤਾਂ ਉਹਦੇ ਕੋਲ ਬਹੁਤ ਸਾਰੀ ਆਪਸ਼ਨ ਹੈਗੀ ਹੈ, ਬਟ ਅਗਰ ਜੇ ਉਹਨੇ ਸਿਨੇਮਾ ਲੈਣਾ ਹੈ ਤਾਂ ਉਹਦੇ ਕੋਲ ਸਿਰਫ ਸੋਨੀ ਆਪਸ਼ਨ ਹੈਗੀ ਹੈ। ਤਾਂ ਅਸੀਂ ਸਭ ਨੂੰ ਰਿਕੁਐਸਟ ਕਰਾਂਗੇ ਕਿ ਤੁਸੀਂ ਸਾਡੇ ਕੋਲ ਆਓ ਤੇ ਇਹਦਾ ਐਕਸਪੀਰੀਅੰਸ ਲਓ, ਸਾਡੇ ਕੋਲ ਆ ਕੇ ਲਾਈਵ ਐਕਸਪੀਰੀਅੰਸ ਕਰੋ।
ਕੀ ਆਫਰ ਰਹਿਣਗੇ, ਕੀ ਪ੍ਰਾਈਸ ਹੈ, ਥੋੜਾ ਦਰਸ਼ਕਾਂ ਨੂੰ ਪਤਾ ਲੱਗ ਸਕੇ, ਕਿਉਂਕਿ ਬਹੁਤ ਕੰਪਨੀਆਂ ਨੇ ਮਾਰਕੀਟ ਦੇ ਵਿੱਚ, ਪਰ ਸਸਤੀ ਅੱਜ ਕੱਲ੍ਹ ਅਗਲਾ ਇਹ ਸੋਚਦਾ ਕਿ ਪਤਾ ਨਹੀਂ 4 ਦਿਨ ਚੱਲਣਾ, ਪਤਾ ਨਹੀਂ ਚੱਲਣਾ, ਪਰ ਸੋਨੀ ਇੱਕ ਬ੍ਰਾਂਡ ਇਸ ਤਰੀਕੇ ਦਾ ਜਿਹੜਾ ਲੰਬੇ ਸਮੇਂ ਚੱਲਦਾ ਆ ਰਿਹਾ ਹੈ।
ਦੇਖੋ, ਸੋਨੀ ਬਾਰੇ ਕੁਝ ਦੱਸਣ ਦੀ ਲੋੜ ਨਹੀਂ ਹੈਗੀ। ਸੋਨੀ ਵੈਸੇ ਹੀ ਬੜਾ ਡਿਊਰੇਬਲ ਬ੍ਰਾਂਡ ਹੈਗਾ, ਜਿਹਦੇ ਚ ਕੁਆਲਿਟੀ ਬਹੁਤ ਮੇਨਟੇਨ ਰੱਖਦੀ ਹੈ ਸੋਨੀ ਕੰਪਨੀ। ਔਰ ਇਹਨੂੰ ਖਰੀਦਣ ਵਾਸਤੇ ਵੀ ਕੰਪਨੀ ਨੇ ਬਹੁਤ ਅਫੋਰਡੇਬਲ ਆਫਰਸ ਦਿੱਤੀ ਹੈਗੀ। ਜਿੱਦਾਂ ਤੁਸੀਂ 15 ਅਗਸਤ ਦਾ ਹੁਣ ਮੌਕਾ ਹੈਗਾ ਤੇ 15 ਰੁਪਏ ਦੇ ਕੇ ਤੁਸੀਂ LED ਲੈ ਸਕਦੇ ਹੋ ਸਾਡੇ ਕੋਲੋਂ, ਤੇ 1850 ਰੁਪਏ ਤੋਂ EMI ਇਹਦੀ ਸ਼ੁਰੂ ਹੋ ਜਾਂਦੀ ਹੈ ਸਾਡੇ ਕੋਲ।
ਕਿਸ਼ਤ ਜਿਹੜੀ ਹੈਗੀ ਸੋਨੀ ਦੀ।
ਬਿਲਕੁਲ, ਸਾਡੇ ਨਾਲ ਤਰੁਣ ਜੀ ਨੇ ਤੇ ਨਾਲ ਅਸ਼ੋਕਾ ਜੀ, ਜਿਨ੍ਹਾਂ ਨੂੰ ਮੇਰੇ ਖਿਆਲ ਇਲਾਕੇ ਦਾ ਕੋਈ ਹੀ ਘਰ ਹੋਏਗਾ ਜਿਹੜਾ ਇਹਨਾਂ ਨੂੰ ਨਾ ਜਾਣਦਾ ਹੋਵੇ। ਨੇ ਦੁਕਾਨ ਦੇ ਉੱਤੇ ਹਰ ਬੰਦੇ ਨੇ ਵਿਜ਼ਿਟ ਕੀਤਾ ਹੋਇਆ। ਮੇਰੇ ਖਿਆਲ ਘਰ ਘਰ LED ਤੇ ਨਾਲ ਨਾਲ ਫਰਿੱਜ, ਕੂਲਰ ਸਾਰਾ ਪਹੁੰਚਾਉਣ ਵਾਲੇ ਅਸ਼ੋਕਾ ਜੀ ਦਾ ਸਭ ਤੋਂ ਵੱਡਾ ਯੋਗਦਾਨ ਰਿਹਾ ਹੈ।
ਬਿਲਕੁਲ ਬਿਲਕੁਲ। ਦੇਖੋ ਜੀ, ਸੋਨੀ ਨੇ ਸਾਨੂੰ ਪਹਿਲਾਂ ਤਾਂ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਉਹ ਹਮੇਸ਼ਾ ਸਾਡੇ ਹੀ ਸ਼ੋਰੂਮ ਤੇ ਆ ਕੇ ਲਾਂਚਿੰਗ ਕਰਦੇ ਆ ਜਦੋਂ ਵੀ ਕੋਈ ਸੋਨੀ ਦਾ ਨਵਾਂ ਮਾਡਲ ਆਉਂਦਾ ਹੈ। ਹੁਣ ਅੱਜ ਦੇਖੋ, ਬਰਾਵੀਆ 5 XR mini LED ਆਇਆ ਹੈ। ਸੋਨੀ ਬਾਰੇ ਤਾਂ ਦੱਸਣ ਦੀ ਕਿਸੇ ਨੂੰ ਲੋੜ ਹੀ ਨਹੀਂ ਹੈ। ਸੋਨੀ ਨੂੰ ਸਾਰੇ ਜਾਣਦੇ ਹੈ, ਸੋਨੀ ਦੀ ਕੁਆਲਿਟੀ ਬਾਰੇ ਸਾਰਿਆਂ ਨੂੰ ਪਤਾ ਹੈ। ਇਹਨਾਂ ਦੀ picture quality, sound quality, durability, long life ਚੱਲਣ ਵਾਲਾ LED ਹੈਗਾ ਇਹ। ਬਾਕੀ ਤੁਸੀਂ ਸਾਡੇ ਸ਼ੋਰੂਮ ਤੇ ਆਓ, Ashoka Enterprise ਤੇ ਆ ਕੇ ਇਹ ਐਕਸਪੀਰੀਅੰਸ ਦੇਖੋ, ਇਹਨੂੰ ਚੈੱਕ ਕਰੋ। ਉਸ ਤੋਂ ਬਾਅਦ ਬੜੇ ਘੱਟ ਮਿਨੀਮਮ ਅਮਾਉਂਟ ਦੇ ਕੇ, 15 ਰੁਪਏ ਦੇ ਕੇ ਤੁਸੀਂ LED ਸਾਡੇ ਤੋਂ ਖਰੀਦ ਸਕਦੇ ਹੈ ਔਰ ਛੋਟੀ EMI। Customer ਚਾਹੁੰਦਾ ਵੀ ਮੈਂ LED ਵੀ ਬਿਗ ਖਰੀਦਾਂ ਤੇ ਮੇਰੀ EMI ਵੀ ਛੋਟੀ ਹੋਵੇ, ਉਹ ਸਾਡੇ ਇੱਥੇ ਮਿਲੂਗੀ ਤੁਹਾਨੂੰ। ਤੁਸੀਂ ਆਓ ਇੱਕ ਵਾਰੀ ਸਾਡੇ Ashoka Enterprise ਤੇ ਵਿਜ਼ਿਟ ਕਰੋ, ਚੈੱਕ ਕਰੋ, ਪੂਰਾ ਅਸੀਂ ਡੈਮੋ ਦਵਾਂਗੇ ਉਹਦੀ। ਫਿਰ ਉਸ ਤੋਂ ਬਾਅਦ ਤੁਹਾਨੂੰ LED ਦਵਾਂਗੇ 15 ਰੁਪਏ ਲੈ ਕੇ। ਉਸ ਤੋਂ ਬਾਅਦ ਛੋਟੀ EMI ਜਿਵੇਂ 1845 ਰੁਪਏ ਦੀ ਹੈ, 1999 ਦੀ ਹੈਗੀ, 2999 ਰੁਪਏ ਹੈਗੀ। ਮਤਲਬ ਫਿਰ ਇੱਕ ਹੋਮ ਥੀਏਟਰ ਲਾਂਚ ਕੀਤਾ ਹੈ ਬਰਾਵੀਆ ਨੇ। ਜਦੋਂ ਆਪਾਂ ਇਹਨਾਂ ਦੋਨੋਂ ਕੰਬੀਨੇਸ਼ਨ ਬਣਾਵਾਂਗੇ, ਦੋਨੋਂ ਚੀਜ਼ਾਂ ਆਪਾਂ ਲਵਾਂਗੇ ਘਰੇ, ਆਪਾਂ ਨੂੰ ਥੀਏਟਰ ਫੀਲਿੰਗ ਆਏਗੀ। ਥੀਏਟਰ ਜਾਣ ਦੀ ਲੋੜ ਨਹੀਂ ਹੈ, ਘਰ ਬੈਠ ਕੇ ਤੁਸੀਂ ਬਹੁਤ ਵਧੀਆ ਐਕਸਪੀਰੀਅੰਸ ਲੈ ਸਕਦੇ ਆ, ਕਿਉਂਕਿ ਥੀਏਟਰ ਜਾਣ ਦਾ ਟਾਈਮ ਵੀ ਨਹੀਂ ਹੁੰਦਾ। ਆਪਾਂ ਮੂਵੀ ਦੇਖਣੀ ਹੈ ਕੋਈ, ਤਾਂ ਘਰ ਬੈਠ ਕੇ ਤੁਹਾਨੂੰ ਥੀਏਟਰ ਇਫੈਕਟ ਆਏਗਾ। ਉਹ ਅਸੀਂ ਇੱਥੇ ਐਕਸਪੀਰੀਅੰਸ ਦਵਾਂਗੇ ਕਸਟਮਰ ਨੂੰ। Thank you ਜੀ।
ਦੇਖੋ ਕਿ ਅਸ਼ੋਕਾ ਜੀ ਲਾਸਟ ਤੇ ਸਾਡੇ ਨਾਲ ਨੇ, ਤਾਂ ਜਿਨ੍ਹਾਂ ਦੇ ਕੋਲ ਸ਼ੋਰੂਮ ਦੇ ਵਿੱਚ ਹਰ ਇੱਕੋ ਚੀਜ਼ ਹੈ ਜਿਹੜੀ ਘਰ ਦੇ ਵਿੱਚ ਸ਼ਿੰਗਾਰ ਬਣਨੀ, ਭਾਵੇਂ LED ਹੈ, ਭਾਵੇਂ ਫਰਿੱਜ ਹੈ, ਭਾਵੇਂ ਕੂਲਰ ਹੈ, ਭਾਵੇਂ ਕਿਸੇ ਨੇ ਲੈਪਟਾਪ ਲੈਣਾ ਹੈ। ਸਰ, ਮੇਰੇ ਖਿਆਲ ਇੱਕੇ ਸ਼ੋਰੂਮ ਦੇ ਵਿੱਚ ਬੰਦਾ ਆਣ ਕੇ ਵਿਆਹ ਸ਼ਾਦੀਆਂ ਦਾ ਕੋਈ ਹੋਰ ਵੀ ਸਮਾਨ ਕਿਸੇ ਤਰੀਕੇ ਦਾ ਵੀ ਲੈਣਾ ਹੋਵੇ ਤਾਂ ਤੁਹਾਡੇ ਸ਼ੋਰੂਮ 'ਚ ਸਭ ਕੁਝ ਮਿਲ ਜਾਂਦਾ ਹੈ।
ਸਤਿ ਸ੍ਰੀ ਅਕਾਲ ਜੀ। ਮੈਂ ਸਾਰਿਆਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ, ਸਭ ਨੂੰ ਬੇਨਤੀ ਕਰੂੰਗਾ ਕਿ ਸਾਡੇ ਇੱਥੇ ਨਵਾਂ ਅੱਜ XR5 mini LED launch ਹੋਇਆ ਹੈ। ਤੁਸੀਂ ਇੱਕ ਵਾਰੀ ਆਓ ਵੀ ਸਾਡੇ ਤੋਂ ਫ੍ਰੀ ਡੈਮੋ ਲਓ ਇੱਥੇ, ਉਹਦਾ ਐਕਸਪੀਰੀਅੰਸ ਕਰੋ ਔਰ ਈਜ਼ੀ ਆਸਾਨ ਕਿਸ਼ਤਾਂ ਤੇ ਅਵੇਲੇਬਲ ਹੈ। ਓਨਲੀ ਤੁਸੀਂ ਯਾਨੀ ਕਿ 1500 ਰੁਪਏ ਦੇ ਕੇ ਸਾਡੇ ਤੋਂ ਟੀਵੀ ਲੈ ਸਕਦੇ ਆ। ਤੇ ਇੱਕ ਵਾਰੀ ਬਸ ਬੇਨਤੀ ਹੈ ਕਿ ਤੁਸੀਂ ਆਓ, ਵਿਜ਼ਿਟ ਕਰੋ, ਸਾਡਾ ਸ਼ੋਰੂਮ ਵਿਜ਼ਿਟ ਕਰੋ, ਤੁਹਾਨੂੰ ਅਲੱਗ ਐਕਸਪੀਰੀਅੰਸ ਮਿਲੇਗਾ। ਤੁਹਾਨੂੰ ਥੀਏਟਰ ਜਾਣ ਦੀ ਲੋੜ ਨਹੀਂ ਹੈ। ਡਿਊਰੇਬਲ ਪ੍ਰੋਡਕਟ ਹੈ, ਕੁਆਲਿਟੀ ਪ੍ਰੋਡਕਟ ਹੈ ਤੇ ਇੱਕ ਵਾਰ ਤੁਸੀਂ ਆਓ ਔਰ ਵਿਜ਼ਿਟ ਕਰੋ। Thank you.
ਮੇਰੇ ਟਰਾਈ ਸਿਟੀ 'ਚ ਸਭ ਤੋਂ ਵੱਡਾ ਸ਼ੋਰੂਮ ਅਸ਼ੋਕਾ ਜੀ ਦਾ ਹੈ।
ਹਾਂਜੀ, ਸਾਡਾ ਟਰਾਈ ਸਿਟੀ 'ਚ, ਪੂਰੇ ਟਰਾਈ ਸਿਟੀ 'ਚ ਸਭ ਤੋਂ ਵੱਡਾ ਇਲੈਕਟ੍ਰੋਨਿਕਸ ਸ਼ੋਰੂਮ ਹੈ ਔਰ ਵਨ ਰੂਫ ਸੋਲੂਸ਼ਨ ਹੈ ਔਰ ਸਾਡੇ ਕੋਲ ਹਰ ਚੀਜ਼, laptop, mobile, even furniture, small appliances, fridge, washing machine, ਸਾਰੀ ਚੀਜ਼ਾਂ ਅਵੇਲੇਬਲ ਹੈ। ਤੁਸੀਂ ਇੱਕ ਵਾਰੀ ਆਓ, ਵਿਜ਼ਿਟ ਕਰੋ ਤੇ ਆਪਣਾ ਯਾਨੀ ਬੈਸਟ ਐਕਸਪੀਰੀਅੰਸ ਪਾਓ। Thank you.
ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਇਹ ਸਨ ਅਸ਼ੋਕਾ ਜੀ, ਜਿਨ੍ਹਾਂ ਦੀ ਸ਼ਾਪ ਨੂੰ ਮੇਰੇ ਖਿਆਲ ਟਰਾਈ ਸਿਟੀ 'ਚ ਕੋਈ ਇਨਸਾਨ ਹੋਏਗਾ ਨਹੀਂ ਜਾਣਦਾ, ਕਿਉਂਕਿ ਵੱਡੇ ਵੱਡੇ ਜਿਹੜੇ ਸ਼ੋਰੂਮ ਭਾਵੇਂ ਖੁੱਲ੍ਹ ਗਏ, ਪਰ ਅਸ਼ੋਕਾ ਜੀ ਦਾ ਕੋਈ ਰੀਸ ਨਹੀਂ ਹੋ ਸਕੀ। ਤਾਂ ਸੋਨੀ ਕੰਪਨੀ ਵਰਗੀ ਇਹ ਤੁਸੀਂ ਦੇਖੋ ਕਿ ਇਹਨਾਂ ਦੀ ਸ਼ਾਪ ਤੇ ਆਣ ਕੇ, ਇਹਨਾਂ ਦੇ ਸ਼ੋਰੂਮ ਤੇ ਆਣ ਕੇ ਲਾਂਚ ਕਰ ਰਹੇ ਨੇ, ਤਾਂ ਕੁਛ ਨਾ ਕੁਛ ਖਾਸੀਅਤ ਤਾਂ ਜ਼ਰੂਰ ਹੋਏਗੀ। ਤਾਂ ਇਸ ਨੂੰ ਲੈ ਕੇ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਨੇ, ਇਲਾਕੇ ਦੇ ਨੇ, ਭਾਵੇਂ ਕਿਸੇ ਵੀ ਬੈਠੇ ਨੇ, ਤਾਂ ਉਹਨਾਂ ਦੇ ਘਰ ਹੋਮ ਡਿਲੀਵਰੀ ਵੀ ਇਹਨਾਂ ਵੱਲੋਂ ਸ਼ੁਰੂ ਕੀਤੀ ਹੋਈ ਹੈ। ਤੁਸੀਂ ਘਰ ਬੈਠੇ ਹੀ ਮੰਗਾ ਸਕਦੇ ਹੋ। ਦੂਜੇ ਪਾਸੇ ਦੱਸ ਦਿੰਦੇ ਹਾਂ ਕਿ ਇਲਾਕੇ ਦੇ ਤਾਂ ਜਿੰਨੇ ਵੀ ਸਾਡੇ ਦਰਸ਼ਕ ਨੇ, ਉਹਨਾਂ ਦੇ ਘਰ ਘਰ ਪਹਿਲਾਂ ਵੀ ਇਹਨਾਂ ਨੇ ਹਰ ਤਰੀਕੇ ਦਾ ਪ੍ਰੋਡਕਟ ਪਹੁੰਚਾਇਆ, ਤਾਂ ਹੁਣ ਇੱਕ ਸੋਨੀ ਦੇ ਜਿਹੜਾ ਲਾਂਚ ਹੋਇਆ, ਇਸ ਪ੍ਰੋਡਕਟ ਨੂੰ ਜ਼ਰੂਰ ਦੇਖੋ ਤਾਂ ਕਿ ਸਿਨੇਮੇ ਵਰਗੀ ਫੀਲਿੰਗ ਤੁਹਾਨੂੰ ਘਰ ਬੈਠੇ ਮਿਲ ਸਕਦੀ ਹੈ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।